ਪਸੰਦ ਨਹੀਂ ਆਉਣ ਡਿਆ? ਹੈਂ? ਬੋਲਦੀ ਨਹੀਂ ਆ। ਮੰਮੀ ਤੇ ਪਲਕ ਆਏ ਨੇ ਸਾਡਾ ਅਚਾਰ ਪਾਉਣ ਵਾਸਤੇ। ਕੱਟ ਕੁੱਟ ਕੇ ਧੋ ਕੇ ਅਸੀਂ ਰੱਖ ਲਿਆ ਸੀ ਤੇ ਮੰਮੀ ਪਹਿਲਾਂ ਗਏ ਸੀ ਸ਼ਹਿਰ ਤੇ ਹੁਣੇ ਹਲੇ ਆਏ ਨੇ ਤੇ ਅਸੀਂ ਕਿਹਾ ਪਲਕ ਆਣ ਕੇ ਸਾਡਾ ਅਚਾਰ ਪਾ ਜੋ। ਹੈ ਨਾ ਪਲਕ? ਮੈਨੂੰ ਨਹੀਂ ਨਾ ਜਾਚ ਪਾਉਣ ਦੀ, ਮੈਂ ਕਿਹਾ ਪਾ ਦੋ।
ਕੋਈ ਨਹੀਂ ਯਾਰ, ਹੌਲੀ ਹੌਲੀ ਆਪੇ ਆ ਜਾਣੀ ਆ ਫਿਰ, ਹੈਂ।
ਉਹ ਕਿਸੇ ਵੇਲੇ ਮੰਮੀ ਇਹ ਵੀ ਹੁੰਦਾ ਨਾ, ਕਈਆਂ ਦਾ ਹੱਥ ਵੀ ਹੁੰਦਾ ਵਾ ਨਾ, ਕਈਆਂ ਕੋਲੋਂ ਖਰਾਬ ਹੋ ਜਾਂਦਾ, ਮੈਂ ਤਾਂ ਨਹੀਂ ਡਰਦੀ ਪਾਉਣ ਦੀ। ਪਿਛਲੀ ਵਾਰੀ ਤੇ ਸਾਨੂੰ ਚਲੋ ਲੋੜ ਨਹੀਂ ਸੀ ਪਈ ਪਾਉਣ ਦੀ। ਵੈਸੇ ਸਾਰਾ ਸਮਾਨ ਲੈ ਆਂਦਾ ਵਾ।
ਪਿਛਲੀ ਵਾਰੀ ਪਾਇਆ ਨਹੀਂ ਸੀ?
ਨਾ, ਅਸੀਂ ਨਹੀਂ ਪਾਇਆ। ਉਹੀ ਮੰਮੀ ਨੇ ਨਹੀਂ ਜਿਹੜਾ ਪਾਇਆ, ਉਹੀ ਪਿਆ ਸਾਡਾ, ਹੱਲੇ ਵੀ ਹੈਗਾ ਵਾ, 2 ਕਿਲੋ ਹੈਗਾ ਵਾ।
ਆਹੋ, ਉਹੀ।
ਪਰ ਅਸੀਂ ਕਿਹਾ ਪਾ ਲੈਨੇ ਆਂ ਹੋਰ।
ਨਹੀਂ ਚਲੋ, ਇਹ ਤਾਂ ਲੋੜਵੰਦ ਚੀਜ਼ ਹੁੰਦੀ ਐ।
ਵੇ ਬੇਬੇ, ਹਾਏ ਹਾਏ ਹਾਏ।
ਘਰ ਦੇ ਵਿੱਚ ਆ।
ਹੁਣ ਲੱਗੇ ਪਲਕ ਦੇ ਹੱਥ, ਹੈ ਨਾ ਪਲਕ? ਹੁਣ ਸਵਾਦ ਬਣੇਗਾ ਅਚਾਰ।
ਆਹੋ।
ਬਣੇਗਾ ਨਾ ਸਵਾਦ?
ਆਹ ਨਾ ਕੀ ਮਿਰਚ?
ਇਹ ਮੰਮੀ ਮਿਰਚਾਂ।
ਆ ਦੇਗੀ, ਇਹ ਬਾਅਦ ਚ ਪਾਉਣੀ।
ਪਤਾ ਨਹੀਂ ਕਿਹੜੀਆਂ ਵਾ, ਦੇਗੀ ਪੈਂਦੀਆਂ ਵਿੱਚ, ਦੂਜੀਆਂ ਨਹੀਂ ਪੈਂਦੀਆਂ?
ਨਹੀਂ, ਦੂਜੀਆਂ ਵੀ ਪੈ ਜਾਂਦੀਆਂ, ਉਹ ਹੁਣ ਕੁੱਟੀਆਂ ਨਹੀਂ ਜਾਂਦੀਆਂ, ਕੋਈ ਵੀ ਨਹੀਂ ਕੁੱਟਦਾ। ਆਹ ਲੂਣ ਹੈ ਨਾ?
ਹਾਂਜੀ, ਇਹ ਲੂਣ।
ਇਹ ਲੂਣ ਆ ਪੁੱਤ, ਬਸ ਇਹੀ ਲੂਣ ਤੇ ਹਲਦੀ ਨਹੀਂ ਪਾਉਣਾ।
ਹਾਲੇ ਸਿਰਫ ਲੂਣ ਤੇ ਹਲਦੀ? ਤੇ ਫੇਰ ਮੁੜ ਕੇ?
ਫੇਰ ਬਾਅਦ ਵਿੱਚ ਇਹ ਪਾਣੀ ਨਿਚੋੜ ਕੇ ਤੇ ਫੇਰ ਬਾਅਦ ਚ ਮਸਾਲਾ ਪਾਉਣਾ, ਤੇਲ ਪਾਉਣਾ। ਹਾਂ, ਫੇਰ ਬਾਅਦ ਵਿੱਚ ਦੋ ਚਾਰ ਵਾਰੀ ਹਿਲਾਉਣਾ ਪੈਂਦਾ ਵਾ।
ਠੀਕ।
ਯਕਦਮ ਨਹੀਂ ਪਾਇਆ ਜਾਂਦਾ।
ਅੱਛਾ, ਅੱਛਾ। ਪੁੱਠਾ ਜੇ ਮੰਮੀ ਲਿਫਾਫਾ। ਇਹ ਦੂਜੇ ਰੁਖ਼ ਨੂੰ ਕਰੋ। ਨਾਲੇ ਮੈਨੂੰ ਵੀ ਨਹੀਂ ਜਾਚ ਹੈਗੀ, ਨਾਲੇ ਮਖਾਂ ਪਤਾ ਲੱਗ ਜਾਏਗਾ ਕਿੱਦਾਂ ਕਿੱਦਾਂ ਪੈਂਦਾ ਵਾ। ਆਏ ਹਾਏ ਹਾਏ ਹਾਏ। ਆਏ, ਲਓ ਜੀ। ਸਾਨੂੰ ਨਹੀਂ ਜਾਚ ਹੈਗੀ।
ਜਾਓ ਕਰਦ ਲਿਆਓ ਚਾਚੀ ਦੀ ਰਸੋਈ ਚ, ਜਾਓ ਕਰਦ ਲਿਆਓ।
ਜਾ ਲੈ ਕੇ ਆ ਰਸੋਈ ਚੋਂ ਕਰਦ।
ਜਾਓ ਲਿਆਓ, ਫਿਰ ਅਚਾਰ ਪਾਈਏ।
ਉੱਥੇ ਕੈਂਚੀ ਵੀ ਪਈ, ਕੈਂਚੀ ਲੈ ਆਓ, ਜਾਓ।
ਕੈਂਚੀ ਲੈ ਆਓ ਮੇਰੇ ਕੋਲ।
ਜਾਓ ਲੈ ਕੇ ਆਓ। ਹਾਂ ਹਾਂ ਹਾਂ, ਲੱਭੂਗੀ ਤੈਨੂੰ? ਕਿੱਥੇ? ਇੱਧਰ ਆ ਵੇਖੋ ਪਈ ਥੱਲੇ। ਆ ਵੇਖੋ, ਹਵੇ ਪਈ ਕੈਂਚੀ। ਆਵੇ, ਹਵੇ ਪਲਕ, ਆਵੇ, ਹਵੇ। ਆ ਵੇਖੋ ਥੱਲੇ ਪਈ ਡੱਬੇ ਲਾਗੇ। ਇਹਨੂੰ ਕਿਹੜਾ ਪਤਾ ਕੈਂਚੀ ਦਾ? ਹਾਂ, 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 ਫੜ ਲਾ, ਫੜ ਲਾ। ਪਰਲੀ, ਪਰਲੀ, ਪਰਲੀ। ਪਰਲੀ, ਪਰਲੀ, ਇਹ ਤੇ ਪੇਚਕਸ ਆ। ਓਹੋ। ਇਹ ਹਾਂ ਫੜੋ। ਹਾਂ, ਵੈਰੀ ਗੁੱਡ। ਪਤਾ ਲੱਗ ਗਿਆ ਜੇ ਕੁੜੀ ਨੂੰ ਕੈਂਚੀ ਦਾ।
ਆਹੋ, ਇਹ ਘਰ ਹੈਗੀ ਐ, ਕੁੜੀ ਨੂੰ ਪਤਾ ਹੈ।
ਨਹੀਂ, ਉਹ ਮੰਮੀ ਓਦਾਂ ਪਤਾ ਇਹਨੂੰ ਨਾਂ ਦਾ, ਪਰ ਇਹਨੂੰ ਇਹ ਨਹੀਂ ਪਤਾ। ਲੈ। ਰਹਿਣ ਦੋ ਤੁਸੀਂ। ਆਹੋ। ਮੈਨੂੰ ਸਾਡੇ ਤੋਂ ਗਲਤੀ ਹੋ ਗਈ, ਇਹਨੂੰ ਸਵੇਰ ਦਾ ਲਿਆਉਂਦੇ।
ਆਹੋ, ਆਹੋ, ਐਵੇਂ ਤੂੰ ਮੈਨੂੰ ਉਡੀਕਣ ਡਈ ਸੀ ਵੀ ਮੰਮੀ ਸ਼ਹਿਰ ਗਈ ਐ।
ਮੰਮੀ ਸ਼ਹਿਰੋਂ ਕਿ ਮੰਮੀ ਸ਼ਹਿਰੋਂ ਆਉਣਗੇ ਤੇ ਅਚਾਰ ਪਾਉਣਗੇ, ਸਾਨੂੰ ਕੀ ਪਤਾ ਸੀ ਪਲਕ ਪਾ ਲੈਂਦੀ।
ਸੱਦ ਲੈਣਾ ਸੀ, ਇਹਨਾਂ ਨੂੰ ਸਗੋਂ ਸਾਰਾ ਪਤਾ ਵਾ।
ਤੇ ਮੰਮੀ ਮੈਨੂੰ ਪਤਾ ਨਹੀਂ ਸੀ ਨਾ ਪਲਕ ਪਾ ਲੈਂਦੀ ਏ। ਹਾਏ ਮੰਮੀ, ਹੱਥ ਤੇ ਨਾ ਮਰਾ ਲੈ, ਤਿੱਖੀ ਬੜੀ ਜੇ। ਤਿੱਖੀ ਬੜੀ ਏ। ਹਾਏ ਹਾਏ।
ਓਏ ਹੋਏ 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 ਹੋਏ, ਇੰਨਾ ਕੰਮ ਆ।
ਬੜਾ ਕੰਮ ਤੇ ਬੜਾ ਸਾਥ ਤੇ ਬੜਾ ਦਿੰਦੀ ਐ।
ਇੰਨੀ ਨਹੀਂ ਵੈਸੇ ਕੱਟਦੀ ਨਹੀਂ ਹੈਗੀ ਐਵੇਂ ਮਾਂ, ਪਰ ਕਿਤੇ ਨਿਆਣੇ ਦੀ ਉਂਗਲ ਤੇ ਨਾ ਵੱਜ ਜੇ।
ਆਹੋ।
ਇਹ ਮੰਮੀ।
ਬਸ ਬੇਟਾ, ਬਸ, ਬਸ। ਆ ਛੱਡੋ ਨਾ ਤੁਸੀਂ, ਤੁਹਾਨੂੰ ਨਹੀਂ ਪਤਾ। ਲਿਆਓ। ਆ ਫੜੋ ਤੁਸੀਂ, ਆ ਫੜੋ, ਆ।
ਹੁਣ ਸਿਰਫ ਹਲਦੀ ਤੇ ਮੰਮੀ ਕਹਿੰਦੇ ਲੂਣ ਹੀ ਪਾਉਣਾ ਵਾ, ਫਿਰ ਜਦੋਂ ਅਚਾਰ ਇੱਕ ਵਾਰੀ ਤੇ ਪਾਣੀ ਛੱਡ ਦੇਗਾ, ਹਾਂ। ਫਿਰ ਉਹ ਪਾਣੀ ਨਿਚੋੜ ਕੇ ਫਿਰ ਸਾਰਾ ਮਸਾਲੇ ਪਾਵਾਂਗੇ, ਠੀਕ ਹੈ।
ਤੇ ਫਿਰ ਜਾਮ ਰਸਤੇ ਹੋਈ ਉਸੇ ਵੇਲੇ।
ਅੱਛਾ, ਅੱਛਾ।
ਚੱਲ ਪੁੱਤ, ਤੂੰ ਹੱਥ ਛੱਡ ਦੇ, ਪਰ ਪਰਾਂ ਹੋ ਜਾ। ਵਾਹ, ਸਤਨਾਮ ਬਾਬਾ ਬੁੱਢਾ ਸਾਹਿਬ ਜੀ।
ਹੁਣ ਮੰਮੀ ਡਏ ਨੇ ਲੂਣ ਤੇ ਹਲਦੀ ਰਲਾ ਰਲਾ ਕੇ ਪਾਉਣ।
ਛੱਡ ਦੇ ਤੂੰ।
ਆ ਪੂਰੀ ਡਈ ਹੈਲਪ ਕਰਾਉਣ, ਉਹਨੂੰ ਇਹ ਵੀ ਮੈਂ ਸਾਰਾ ਕੰਮ ਕਰਨ ਡਈ ਆ।
ਉਹ ਤਾਂ ਹੀ ਮੇਰੇ ਨਾਲ ਆਈ ਹੈ ਕਿ ਆਹੋ। ਪੂਰਾ ਸਾਥ ਦਿਆਂਗੀ ਦਾਦੀ ਦਾ। ਉਹ ਸਾਰੇ ਕੰਮ ਕਰਦੀ ਹੈ।
ਹਾਲੇ ਸ਼ੁਕਰ ਕਰੋ ਉਹ ਸੌਂ ਗਿਆ ਵਾ। ਆਹੋ। ਉਹ ਹੁੰਦਾ ਤੇ ਉਹਨੇ ਕਹਿਣਾ ਤੂੰ ਪਰਾਂ ਹੋ ਜਾ, ਮੈਂ ਕਰਦਾ ਵਾਂ।
ਮੈਂ ਕਰਨਾ ਵਾ। ਬੱਚੇ ਤੇ ਬੜਾ ਸਾਥ ਦਿੰਦੇ ਨੇ, ਵੈਸੇ ਵੀ ਇਹ ਸਿਆਣੀ ਆ ਸਾਡੇ ਤੋਂ ਵੀ। ਆਂਹਦੀ ਆ ਵੀ ਮੈਂ ਹੀ ਪਾ ਕੇ ਦੇਣੀ ਆ ਚਾਚੀ ਨੂੰ। ਆਹੋ।
ਪਲਕ, ਪਲਕ, ਤੈਨੂੰ ਅਚਾਰ ਬਣਾਉਣਾ ਆਉਂਦਾ ਵਾ?
ਪਾ ਲਿਆ ਨਾ? ਹਾਂ।
ਹੱਸਦੀ ਏ।
ਦੱਸੋ ਚਾਚੀ ਨੂੰ।
ਆਉਂਦਾ?
ਆਹੋ, ਆਉਂਦਾ। ਆਹੋ। ਦੱਸ ਦੋ।
ਬਾਏ।
ਆਹ ਐਉਂ ਪਾਈ ਦਾ, ਐਉਂ।
ਗ੍ਰਾਈਂਡਿੰਗ ਹੋਣ ਡਈ, ਗ੍ਰਾਈਂਡਿੰਗ।
ਆ ਸਾਰੇ ਪਾ ਦੇਣਾ।
ਇਹ ਮੈਂ ਯਾਰ ਹੈ ਤੇ ਤਾਂ ਅਚਾਰ ਪਾਉਂਦਾ ਰਿਹਾ ਵਾਂ।
ਮੰਮੀ ਵੀ ਇੱਥੇ।
ਜਿੰਨੇ ਉਹਨਾਂ ਸਮਾਨ ਦਿੱਤਾ ਤੂੰ ਪਾ ਦੇ ਉਹਨੂੰ, ਉਹਨੇ ਕਹਿ ਕੇ ਲਿਆਂਦਾ, ਉਹਨਾਂ ਨੂੰ ਪਤਾ ਹੀ ਹੁੰਦਾ। ਹਨਾ ਮੰਮੀ? ਮੈਂ ਉਹਨਾਂ ਨੂੰ ਪਤਾ ਹੀ ਹੁੰਦਾ ਦੁਕਾਨ ਵਾਲਿਆਂ ਨੂੰ ਜਿੰਨੀ ਚੀਜ਼ ਪੈਣੀ ਹੈ। ਹਾਂ। ਉਹ ਨਹੀਂ ਲੋੜ ਏ।
ਕੱਢ ਕੇ ਕੀ ਕਰਨੇ?
ਪਾ ਦੇ ਹੁਣ। ਹਜੇ ਤੇ ਹੋਏ ਨਹੀਂ ਆ। ਕਰੋ ਯਾਰ ਕਰੋ। ਕੌੜੇ ਕੌੜੇ ਲੱਗਣ ਡਏ। ਖੱਟਾ ਜਿਹਾ ਪਾਊਡਰ। ਕਿੱਦਾਂ ਬੈਠਾ ਆਰਾਮ ਨਾਲ। ਚੱਲ।
ਇੱਕ ਬਾਹਰ ਡਈ ਏ ਨਾਲ ਹੈਲਪ ਕਰਾਉਣ। ਹੁਣ ਹੋ ਗਏ ਜੇ, ਠੀਕ ਹੈ ਨਾ ਹੁਣ?
ਗੱਲ ਫੜ ਲੈ।
ਇਹਦੇ ਚ ਵੱਧ ਘੱਟ ਹੀ ਚੱਲ ਜਾਣੇ ਨੇ, ਹਨਾ?
ਹਾਂ, ਇਹ ਵੀ ਠੀਕ। ਚਲੋ, ਇਹ ਹੋਰ ਮਾਸਾ ਕੁ ਤੇਲ ਲਿਆਵਾਂ ਸਰੋਂ?
ਆ ਇਹਦਾ ਪੂਰਾ ਯੋਗਦਾਨ ਹੈ ਵਿੱਚ।
ਆਹੋ।
ਹੈਂ?
ਇਹ ਪਰਸੋਂ ਵੀ ਆਈ ਸੀ।
ਮੈਂ ਕਿਹਾ ਇਹਦਾ ਨਿੱਕੀ ਦਾ ਪੂਰਾ ਯੋਗਦਾਨ ਆ।
ਮੇਰੇ ਨਾਲ ਨਾਲ ਇਹ ਵੀ ਜਾਚ ਸਿੱਖਣ
ਇਹ ਪਰਸੋਂ ਇਹ ਵੀ ਆਈ ਸੀ।
ਚੰਗਾ, ਉਹਨੂੰ ਲੋੜ ਨਾ ਪਈ ਕਰੇ ਕਿਸੇ ਨੂੰ ਪੁੱਛਣ ਦੀ।
ਉਹਨੂੰ ਇਹ ਵਾ ਕਿ ਮੈਂ ਹੁਣੇ ਹੁਣੇ ਹੀ ਜਾਚ ਸਿੱਖ ਲਾਂ। ਚਾਚੀ ਪੁੱਛ ਪੁੱਛ ਕੇ ਡਈ ਆ ਮੰਮੀ, ਹਾਲੇ ਇੰਨਾ ਕੁ ਤੇ ਹੋਰ ਕੱਢ ਲਈਏ?
ਪੁੱਛ ਪੁੱਛ ਕੇ ਡਈ, ਚੱਲ ਕੋਈ ਨੀ। ਨਹੀਂ, ਬੜਾ ਇੰਨਾ ਤੇਲ ਵੀ ਵਾਧੂ, ਅਜੇ ਨਹੀਂ ਇੰਨਾ ਪਾਉਣਾ।
ਇਹ ਬਾਅਦ ਚ ਪੈਣਾ ਨਾ?
ਪਾਣੀ ਕੱਢਣਾ ਸੀ, ਪਰ ਪਾਣੀ ਛੱਡਿਆ ਨਹੀਂ ਅਚਾਰ ਨੇ।
ਮਹਾਰਾਜ ਨੇ ਪਰਦੇ ਢੱਕ ਲਏ ਨੇ। ਆਹੋ।
ਕੱਢਣਾ ਕੱਲ੍ਹ ਸੀ ਹਨਾ, ਇੱਕ ਦਿਨ ਲੇਟ ਹੋ ਗਿਆ।
ਬੜਾ ਤੇਲ ਹੈ।
ਠੀਕ। ਠੀਕ ਆ।
ਲੈ ਵੇਖ ਲੈ, ਤੈਨੂੰ ਪਤਾ ਹੀ।
ਆਹ ਮਸਾਲਾ ਉਹ ਹੈ।
ਇਹ ਕਾਲੀ ਮਿਰਚਾਂ, ਹਾਂ, ਤੇ ਸੌਂਫ। ਕੀ ਆ? ਕਾਲੀਆਂ ਮਿਰਚਾਂ।
ਉਹ ਦੂਜੀ ਇੱਕੋ ਜਿਹੜੀ ਸੀ ਹੋਰ।
ਆਹੋ।
ਉਹ ਵੇਖੋ, ਉਹ ਵੇਖੋ, ਕੱਢ ਕੇ ਰੱਖੀ ਆ। ਕਲੌਂਜੀ।
ਹੈਂ?
ਵਾਹਿਗੁਰੂ ਬਾਬਾ ਬੁੱਢਾ ਸਾਹਿਬ ਜੀ।
ਹੈਂ?
ਬਾਬਾ ਬੁੱਢਾ ਸਾਹਿਬ ਜੀ।
ਤੇਲ ਚ ਪਾਉਣਾ ਹੁੰਦਾ ਸਾਰਾ ਮਸਾਲਾ।
ਆਹ ਮਿਰਚ?
ਹਾਂਜੀ, ਇਹ ਮਿਰਚਾਂ।
ਨਿਆਣਿਆਂ ਨੂੰ ਪਰਾਂ ਕਰ ਲੈ ਲਾਗੋਂ।
ਆਹੋ, ਇਹ ਉੱਡਣੀਆਂ ਨਹੀਂ।
ਆਹੋ।
ਪੁੱਤ ਪਰਾਂ ਹੋ ਜਾ, ਤੂੰ ਪਰਾਂ ਹੋ ਜਾ।
ਆ ਲਓ, ਆ ਲਓ ਮੰਮੀ।
ਅਗਮ ਪਰਾਂ ਹੋ ਜਾ, ਇਹਨੂੰ ਪਰਾਂ ਲੈ ਜਾਓ ਯਾਰ। ਐਵੇਂ ਮੁੜ ਕੇ ਇਹਨਾਂ ਦੇ ਅੱਖਾਂ ਅੱਖਾਂ 'ਚ ਪਊਗੀ।
ਪਿੱਛੇ ਹੋ ਜਾਓ ਉੱਥੇ, ਪਿੱਛੇ ਹੋ ਜਾਓ।
ਜਿਹੜਾ ਹੁਣ ਪਾਇਆ ਉਹ, ਵਿੱਚੋਂ ਨਿਕਲਿਆ ਤੇ ਹੈ ਨਹੀਂ।
ਹਾਂ, ਠੀਕ ਹੈ। ਫੇਰ ਪਾ ਲਾਂਗੇ।
ਹਾਂ, ਫੇਰ ਪਾ ਲਾਂਗੇ। ਉਹ ਤਾਂ ਨਿਕਲਿਆ ਨਹੀਂ, ਹੁਣ ਨਿਕਲਿਆ ਹੋਇਆ ਫੇਰ ਹੋਰ ਗੱਲ ਨਹੀਂ। ਆਹ ਲਓ। ਨਾਲੇ ਲੂਣ ਤੁਹਾਡਾ ਵਧੀਆ ਵਾ।
ਨੋ।
ਉਹਨਾਂ ਨੂੰ ਮਾੜਾ ਜਿਹਾ ਲਾਗੋਂ ਪਰਾਂ ਕਰਦੇ ਬਾਊ ਜੀ।
ਮੈਂ ਕੀਤਾ ਸੀ, ਤਾਂ ਹੀ ਉਹਨਾਂ ਦੇ ਕੜੀ ਹੋਈ ਏਦਾਂ ਕਰਕੇ ਵੀ ਉੱਡ ਕੇ ਪੈਣ ਨਾ ਉਹਨਾਂ ਦੇ
ਵਿੱਚ। ਉਹ ਕਾਲੀ ਮਿਰਚ ਪਾਈ। ਵਾਹਿਗੁਰੂ। ਹਲਦੀ ਵੀ ਤੁਹਾਡੀ ਰਹਿ ਗਈ ਵਿੱਚ ਹੀ, ਬੜੀ ਹੋ ਗਈ। ਉਹ ਨਿਕਲ ਜਾਏ ਨਾ, ਫੇਰ ਜ਼ਿਆਦਾ। ਆਹ ਢੱਕਣ ਖੋਲ ਦੇ। ਵਾਹਿਗੁਰੂ।
ਹਾਂਜੀ। ਕੀ? ਕੀ ਹੋਣ ਡਿਆ? ਇਹ ਕੀ ਹੋਣ ਡਿਆ?
ਪਤਾ ਨਹੀਂ ਮੈਨੂੰ ਕੀ ਕਹਿਣਾ। ਹਾਂਜੀ, ਪੈ ਗਿਆ। ਉਹਦੇ ਵਿੱਚ ਲਿਫਾਫੇ 'ਚ ਨਹੀਂ ਹੈਗਾ ਸੀ ਕੁਛ।
ਹੈਂ?
ਹੋ ਗਿਆ, ਚੁੱਪ ਹੋ ਗਿਆ। ਚੁੱਪ, ਚੁੱਪ, ਚੁੱਪ।
ਬੜਾ ਚੰਗਾ ਡਰਾਵਾ ਪਾਇਆ ਮੁੰਡੇ।
ਇਹ ਤਾਂ ਬਣ ਕਿੰਨੇ ਕੁ ਦਿਨਾਂ ਚ ਜਾਂਦਾ ਅਚਾਰ?
ਬਣ ਹੀ ਜਾਂਦਾ ਹੈ ਕੋਈ 10 ਕੁ ਦਿਨਾਂ ਦੇ ਵਿੱਚ ਬਣ ਜਾਂਦਾ ਅਚਾਰ, ਤੇ ਭਾਵੇਂ ਹੁਣੇ ਅੱਜ ਹੀ ਖਾ ਲੈ।
ਖਾਣ ਨੂੰ ਤੇ ਖਾਈ ਜਾਣਾ ਵਾ।
ਖਾਣ ਨੂੰ ਤਾਂ ਭਾਵੇਂ।
ਪਹਿਲਾਂ ਵੇਖਿਆ ਜਦੋਂ ਛੋਟੇ ਹੁੰਦੇ ਆ ਪੈਂਦਾ ਹੁੰਦਾ ਸੀ ਤੇ ਚੋਰੀ ਕੱਢ ਕੱਢ ਖਾ ਲਈਦਾ ਹੁੰਦਾ ਸੀ।
ਖਾਈ ਜਾਂਦੇ। ਜਿਹੜਾ ਤਾਜ਼ਾ ਅਚਾਰ ਹੈ ਨਾ, ਸਾਰਿਆਂ ਨੂੰ ਬੜੀ ਪਸੰਦ।
ਸਵਾਦ ਲੱਗਦਾ ਏ।
ਹਾਂ।
ਇੱਕ ਤੇ ਹੁੰਦਾ ਨਾਲ ਖੱਟਾ ਖੱਟਾ ਜਿਹਾ।
ਤਾਜ਼ਾ ਤਾਜ਼ਾ।
ਉਸ ਤਰ੍ਹਾਂ ਵੀ।
ਹੁੰਦਾ ਏ ਨਵਾਂ ਨਵਾਂ।
تے تھوڑا کو ٹائم تے بڑا ہی شوق نال کھاندے تے بعد وچ بھاویں مڑ کے کوئی گھٹ ہی کھاوے۔ تے جیہڑا اچار جیہڑا بہت سوہنا لگدا۔
آپاں ایتھے جاچ سکھیے۔
آہو، سکھو جاچ تسیں۔
ਜਾਚ ਸਿੱਖਣ ਕੀ ਦੇਰ, ਇਹਨਾਂ ਦੀ ਲੜਾਈ ਨਹੀਂ ਮੁੱਕਣ ਦੀ ਨਿਆਣਿਆਂ ਦੀ।
ਹੁਣ ਉਹ ਡਈ ਏ।
ਪਤਾ ਵੈਸੇ ਲੱਗ ਗਿਆ ਵਾ, ਥੋੜਾ ਜਿਹਾ ਪਾ ਕੇ ਵੇਖਾਂਗੇ
ਕੋਈ ਨਹੀਂ, ਕੋਈ ਨਹੀਂ, ਲੈ۔
ਏਦਾਂ ਹੀ ਕੋਈ ਵੀ ਚੀਜ਼ ਆ, ਸਿੱਖਿਆ ਹੀ ਪਤਾ ਲੱਗਦਾ।
ਸਹੀ ਗੱਲ ਆ।
ਅਸੀਂ ਵੀ ਸਿੱਖਿਆ ਸਿੱਖੀ, ਅਸੀਂ ਕਿਹੜਾ ਇਸ ਤਰ੍ਹਾਂ
ਹੋਰ ਵੀ ਆਪੀ ਤੇ ਕੋਈ
ਉਹ ਏਦਾਂ ਹੀ ਆ ਕੋਈ।
ਵੇਖ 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 ਕੇ ਜਦੋਂ ਸਿਆਣੇ ਹੋਣ اودوں آکھی دا کوئی نہیں گا۔ پا ہی لیندے نا۔
ਨਾਲੇ ਸਾਰੀ ਉਮਰ ਸਿੱਖਣਾ ਨਹੀਂ ਹੁੰਦੀ ਏ, ਕਈ ਚੀਜ਼ਾਂ ਹੁੰਦੀਆਂ ਨਹੀਂ ਪਤਾ ਹੁੰਦਾ।
نہیں پتا ہوندا کڑیاں دھانے۔ ہاں۔ نالے ساریاں ਸਿੱਖੀਆਂ وی نہیں جاندیاں، ایہہ کیہڑی گل اے۔ عام طور تے کڑیاں نوں ایہو ہی ہوندا وی چل پڑھ لکھ لئیے، بعد وچ بھاویں کم پے جائے۔ ہن کسے نوں پچھن دی وی لوڑ ہی نہیں، جیہڑے اج کل چلن ڈئے آ سکھ نال۔
ہور نہیں ممی تیل پاؤنا ایہناں وچ؟
نہیں، بعد وچ تیل پاواں گے اک وار پرتا کے۔
ٹھیک، ٹھیک۔
پے گیا؟
ہاں جی۔
ہیں؟
چل پلک، ہن اچار تے پے گیا وا۔ ہن چاچی نوں کہو صاف کر لو تے فیر بھاویں کھا وی لیو شاماں نوں روٹی دے نال، ਠੀਕ اے نا؟ ہاں، اچار تیار ਹੋ ਗਿਆ ہن۔ ਚਲੋ۔
ਸਾਡਾ ਅਚਾਰ ਆਇਆ ਸਭ ਤੋਂ ਮੇਰੇ ਹਿਸਾਬ ਨਾਲ ਲਾਸਟ ਤੇ ਪਿਆ।
ਅੰਬ ਬੜੇ ਮੁਸ਼ਕਲ ਮਿਲੇ ਮੰਮੀ ਉਦਣ ਉੱਥੋਂ।
ਆਹੋ, ਪਹਿਲਾਂ ਪਹਿਲਾਂ ਸਗੋਂ ਆ ਜਾਂਦੇ ਨਾ ਲੋਕੀ, ਲੈ ਲੈਂਦੇ نیں، وی ਬਾਅਦ ਵਿੱਚ ਕੀ ਪਤਾ ਮਿਲਣੇ نیں ਕਿ ਨਹੀਂ।
ਅੱਜ ਵੀ ਹਿਸਾਬ ਨਾਲ ਕਿੰਨੇ ਦਿਨਾਂ ਬਾਅਦ ਪਿਆ? ਚਵਾਂ ਕੁ ਦਿਨਾਂ ਬਾਅਦ ਪਿਆ ਹਨਾ। ਕੱਲ੍ਹ ਵੇਖਣਾ ਸੀ ਪਾਣੀ ਪਾ ਕੇ ਤੇ ਵੀ ਪਾਣੀ ਛੱਡਿਆ ਕਿ ਨਹੀਂ ਛੱਡਿਆ, ਪਾਣੀ ਪਾ ਕੇ।
ਪਾਣੀ ਪਾ ਕੇ।
ਤੇ ਕੱਲ੍ਹ ਵੇਖਿਆ ਨਹੀਂ ਗਿਆ ਤੇ ਹੁਣ ਅੱਜ ਵੇਖਿਆ। ਤੇ ਬਾਕੀ ਤੁਸੀਂ ਵੀ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿਸ ਤਰੀਕੇ ਨਾਲ ਪਾਉਂਦੇ ਅਚਾਰ, ਹਨਾ? ਸਾਰੇ
ਹਾਂ, ਸਾਨੂੰ ਵੀ ਆਹੋ ਪੁੱਛਣਾ ਚਾਹੀਦਾ اے ਕਿ ਤੁਸੀਂ ਕਿਸ ਤਰੀਕੇ ਨਾਲ, ਅਸੀਂ ਤੇ ਇਸ ਤਰ੍ਹਾਂ ਦੇ ਤਰੀਕੇ ਨਾਲ ਪਾਉਂਦੇ آں ਕਿ ਸਭ ਕੁਛ ਵਿੱਚ ਰਲਾ ਕੇ ਬਾਅਦ ਵਿੱਚ ਫੇਰ اک دو ਹਾਂ, ਪਹਿਲਾਂ ਪਾਣੀ ਕੱਢ ਲੈਣਾ ਅਚਾਰ ਚ ਪਾ ਕੇ ਲੂਣ ਤੇ ਹਲਦੀ।
ਪਹਿਲਾਂ ਪਾਣੀ ਕੱਢਣਾ, ਹਾਂ।
ਪਾਣੀ ਕੱਢ ਕੇ ਫੇਰ ਮਸਾਲਾ ਪਾਈ ਦਾ, ਬਾਅਦ ਵਿੱਚ ਫੇਰ ਹਿਲਾਉਣਾ, ਫੇਰ ਤੇਲ ਪਾਉਣਾ। ਤੇ ایہناں نوں وی کہیا جائے کہ تسیں کس ਤਰੀਕੇ ਨਾਲ ਪਾਉਂਦੇ آ۔
ਹਾਂ, ਤੁਸੀਂ
ਸਾਨੂੰ ਵੀ ਦੱਸਿਓ گا۔
ਅਸੀਂ اوہ والا طریقہ۔ ہاں، لو، چلو آؤ چلیے۔